ਸਿਕਾ ਜੀ ਅੱਜ ਅਸੀਂ ਗੁਰਦਾਸਪੁਰ ਆਏ ਆਂ ਸੀ ਸੋ ਇਸ ਟਿਕ ਹੈਡਕ quarters ਬੈਠੇ ਆਂ ਜੀ ਮੰਨ ਲਓ ਕਿ BC ਸਾਹਿਬ ਨਾਲ BC ਸਾਹਿਬ ਨਾਲ ਬੈਠੇ ਆਂ ਜੀ ਹਾਂ ਸਰ ਉਹਨੇ ਸਾਡੀਆਂ ਟੀਮਾਂ ਜੋ ਆਪਣਾ ਫੇਲਫੁੱਲ ਲੈ ਕੇ ਆਈਆਂ ਸੀ ਅੱਜ ਸਪੈਸ਼ਲੀ ਮਹਾਲੀ ਤੋਂ ਮੇਰੇ ਸਾਥੀ ਸਪੈਸ਼ਲੀ ਮਨੋਲੀ ਪਿੰਡ ਤੋਂ ਸੋ ਕੁਆਦ ਵੀ ਹਮੇਸ਼ਾ ਵੱਧ ਚੜ ਕੇ ਆਪਣੀ ਸੇਵਾ ਦਿੰਦਾ ਤੇ ਮੈਨੂੰ ਬਹੁਤ ਚੰਗਾ ਲੱਗਾ ਜਦੋਂ ਉਹਨਾਂ ਨੇ ਮੀਤਸ਼ਾ ਜਿਤਾਈ ਕਿ ਅਸੀਂ ਸਾਰਿਆਂ ਨਾਲ ਜਾਣਾ ਤੇ ਸਪੈਸ਼ਲੀ ਕੈਟਲ ਫੀਲਡ ਕੈਟਲ ਫੀਡ ਲੈ ਕੇ ਆਏ ਨੇ ਔਰ ਉੱਥੇ ਫੀਲਡ ਦੇ ਵਿੱਚ ਲੋਕਾਂ ਨੂੰ ਜੋ ਬੇਸਿਕ ਨੀਡਸ ਨੇ ਉਹਦੇ ਤੇ ਵੀ ਫੋਕਸ ਕਰਕੇ ਕੁਝ ਚੀਜ਼ਾਂ ਲੈ ਕੇ ਆਏ ਔਰ ਮੈਂ ਸਪੈਸ਼ਲੀ ਡੀਸੀ ਸਾਹਿਬ ਕੋਲ ਇਸੇ ਕਰਕੇ ਬਿਠਾ ਸੀ ਕਿ ਪਤਾ ਲੱਗ ਸਕੇ ਕਿ ਅੱਗੋਂ ਹੋਰ ਕਿਹੜੀਆਂ ਰਿਕੁਆਇਰਮੈਂਟਸ ਐਸੀਆਂ ਨੇ ਕਿਉਂਕਿ ਅਸੀਂ ਕਈ ਵਾਰੀ ਅੰਦਾਜ਼ਾ ਨਹੀਂ ਲਾ ਸਕਦੇ ਘਰ ਬੈਠ ਕੇ ਤੇ ਆਪਣੀ ਇੱਛਾ ਨਾਲ ਕੁਝ ਚੀਜ਼ਾਂ ਲੈ ਆਨੇ ਕਈ ਵਾਰੀ ਕਿੰਨੇ ਕਿਸੇ ਚੀਜ਼ ਦੀ ਬਹੁਤ ਆਤ ਹੋ ਜਾਂਦੀ ਹੈ ਕਿਸੇ ਦੀ ਸ਼ਾਰਟੇਜ ਰਹਿ ਜਾਂਦੀ ਹੈ ਸੋ ਮੇਰੇ ਖਿਆਲ ਨਾਲ ਅਸੀਂ ਉਹ ਚੈੱਕ ਕਰ ਲਈਏ ਅਗਰ ਕਿ ਕੀ ਕੀ ਅੱਜ ਲੋੜ ਹੈ ਕਿਹੜੀ ਚੀਜ਼ ਦੀ 10 ਦਿਨ ਬਾਅਦ ਲੋੜ ਪੈਣੀ ਹੈ ਅਸੀਂ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹਨੂੰ ਵੀ ਅਗਰ ਬਾਈਕ ਪਰ ਕਿਟ ਕਰ ਲਈਏ ਉਹਨਾਂ ਵੀ ਇੱਕ ਵਾਰੀ ਜ਼ੋਰ ਸਾਰਾ ਲਾ ਲਈਏ ਪਹਿਲਾਂ ਅਸੀਂ ਵੀ ਅਸੀਂ ਆਟਾ ਹੀ ਇਹ ਨਾ ਲੈ ਆਂਦਾ ਤੇ ਚੌੜੀ ਇਹ ਨੇ ਲੈ ਆਂਦੇ ਕੇ ਬਾਅਦ ਚ ਅਸੀਂ ਨਾ ਲੱਗਾ ਵੀ ਨਹੀਂ ਹੁਣ ਇੱਕ ਵਾਰੀ ਜ਼ੋਰ ਹੋ ਗਿਆ ਉਹ ਵੀ ਚੀਜ਼ਾਂ ਜ਼ਰੂਰੀ ਨੇ ਜਿਹੜੇ ਲੋਕ ਲੈ ਆ ਰਹੇ ਨੇ ਧੰਨਵਾਦ ਉਹਨਾਂ ਦਾ ਤੇ ਅਸੀਂ ਕੁਝ ਚੀਜ਼ਾਂ ਅੱਜ ਨਵੀਆਂ ਵੀ ਇੱਕ ਦੋ ਟਰਾਈ ਕੀਤੀਆਂ ਜੀ ਨੈਟ ਲੌਨ ਦੇ ਗੱਦੇ ਹੁੰਦੇ ਜਿਹੜੇ ਪਾਣੀ 'ਚ ਫਲੋਟ ਵੀ ਕਰ ਜਾਂਦੇ ਨੇ ਔਰ ਬੜੇ ਸਸਤੇ ਜੁ ਹੁੰਦੇ ਨੇ ਆਮ ਸਮਾਗਮਾਂ 'ਚ ਤੁਸੀਂ ਦੇਖਿਆ ਪਹ ਉਹਨਾਂ ਤੇ ਬੰਨੇ ਆ ਇੱਕ ਉਹ ਭੇਜਦੇ ਨਹੀਂ ਤੇ ਇੱਕ ਉਹ ਫਲੋਟ ਵੀ ਕਰ ਜਾਂਦੇ ਨੇ ਅਸੀਂ ਉਹ ਵੀ ਕੁਝ ਕੁਆਲਿਟੀ ਚ ਚਾਜ ਇੱਥੇ ਲੈਂਦੇ ਕਿ ਜਿਉਂ ਵਰਕ ਕਰਦੇ ਆ ਤਾਂ ਬੜੇ ਕੰਮ ਆਣਗੇ ਇਤਨਾਂ ਐਕਸਪੈਰੀਮੈਂਟ ਵੀ ਆਪਾਂ ਕਰ ਸਕਦੇ ਆ ਕਿ ਜਦੋਂ ਸੋਲਰ ਲਾਈਟਸ ਦੀ ਲੋੜ ਪੈਣੀ ਔਰ ਕੌਣ ਦਿਨ ਖੁੱਲ ਜਾਣੇ ਨੇ ਤੇ ਇਮੀਡੀਏਟਲੀ ਲਾਈਟ ਆਉਣੀ ਨਹੀਂ ਹਨਾ ਜੋ ਅਸੀਂ ਕਹੀਏ ਵੀ ਪਾਵਰ ਜਿਹੜੀ ਹੈ ਰੀਸਟੋਰ ਹੋ ਜੇਗੀ ਨੈਕਸਟ ਡੇ ਉਹ ਨਹੀਂ ਹੋਣੀ ਸੋ ਲੋਕਾਂ ਨੂੰ ਸੋਲਰ ਲਾਈਟਸ ਦੀ ਲੋੜ ਪਵੇਗੀ ਸੋਲਰ ਟਾਰਚਸ ਜੇ ਆਪਾਂ ਜਿਹੜੀਆਂ ਛੋਟੀਆਂ ਵੀ ਕਈ ਵਾਰੀ ਹੁੰਦੀਆਂ ਨੇ ਉਹ ਟਾਰਚ ਵਗੈਰਾ ਵੀ ਦੇ ਸਕਦੇ ਇਹਨਾਂ ਨੂੰ ਔਰ ਮੈਨੂੰ ਲੱਗਦਾ ਕਿ ਮੈਂ ਟਰਾਈ ਕੀਤੀ ਪਰ ਮੈਨੂੰ ਪਤਾ ਨਹੀਂ ਕਿੱਥੋਂ ਮਿਲਣਗੇ ਸ਼ਾਇਦ ਦਿੱਲੀੋਂ ਮਿਲ ਸਕਣ ਸੋਲਰ ਫੈਨਸ ਵੀ ਹੁੰਦੇ ਨੇ ਜਿਹੜੇ ਇੱਕ ਵਾਰੀ ਚਾਰਜ ਹੋ ਜਾਂਦੇ ਫਿਰ ਸਾਰੀ ਰਾਤ ਚੱਲਦੇ ਰਹਿੰਦੇ ਨੇ ਤੇ ਬੱਚਿਆਂ ਨੂੰ ਪੱਖੇ ਦੀ ਬਹੁਤ ਲੋੜ ਹੋएगी ਬਾਕੀ ਤਾਂ ਘਰਾਂ ਚੱਲਣੇ ਨਹੀਂ ਅਜੇ ਸੋ ਇਦਾਂ ਦੀ ਬ੍ਰੇਨਸਟਾਰਮਿੰਗ ਕਰੀਏ ਕਿ ਆਪਾਂ ਬੈਸਟ ਕੀ ਕਰ ਸਕਦੇ ਆ ਮੈਂ ਟਰਾਈ ਕਰ ਰਿਹਾ ਜੀ ਕਿਤੋਂ ਸੋਲਰ ਟੇਬਲ ਫੈਨਸ ਮਿਲ ਜਾਣ ਛੋਟੇ ਫੈਨ ਹੀ ਹੋਣ ਭਾਵੇਂ ਜਿਹੜੇ ਅੱਗੋਂ ਕੰਮ ਆਣ ਅਜੇ ਤਾਂ ਧੁੱਪ ਵੀ ਕਦੇ-ਕਦੇ ਨਿਕਲਦੀ ਹੈ ਬਟ ਸੋਲਰ ਡੈਫੀਨਿਟਲੀ ਅੱਗੋਂ ਵਰਕ ਕਰੇਗਾ ਸੋਲਰ ਲਾਈਟਸ ਤੇ ਫੈਨਸ ਇਦਾਂ ਦੀ ਚੀਜ਼ਾਂ ਅੱਗੋਂ ਲੋਕਾਂ ਨੂੰ ਗੱਦਿਆਂ ਦੀ ਕੰਬਲਾਂ ਦੀ ਕਿਉਂਕਿ ਮੌਸਮ ਅਜੇ ਤੱਕ ਫਲਡ ਫਲਡ ਜਿਹੜੇ ਨੇ ਇਹਨਾਂ ਦਾ ਪਾਣੀ ਡਰੇਨ ਹੁੰਦਾ ਹੈ ਨਿਕਲਦਾ ਜਦੋਂ ਲੋਕ ਦੁਬਾਰਾ ਜ਼ਿੰਦਗੀ 'ਚ ਵਾਪਸ ਆਉਣਾ ਸ਼ੁਰੂ ਕਰਨਗੇ ਵੈਦਰ ਚੇਂਜ ਹੋ ਚੁੱਕਾ ਹੋਏਗਾ ਸੋ ਲੋਕਾਂ ਨੂੰ ਵਿంటర్ ਕਲੋਥਿੰਗ ਦੀ ਬਹੁਤ ਲੋੜ ਹੋਏਗੀ ਕਰਾਂ ਚ ਗੱਦੇ ਤਲਾਈਆਂ ਰਜਾਈਆਂ ਔਰ ਮੈਂ ਸੋਚ ਰਿਹਾ ਸੀ ਕਿ ਉਹਦੀ ਵੀ ਸੇਵਾ ਕਰਨੀ ਪੈਣੀ ਹੈ ਜਿਹੜੇ ਫੋਲਡਿੰਗ ਬੈੱਡ ਆਉਂਦੇ ਨੇ ਜਿਹੜੇ ਉੱਤੋਂ ਫਲੈਟ ਹੁੰਦੇ ਨੇ ਪਰ ਥੱਲੇ ਉਹ ਫੋਲਡ ਹੋ ਜਾਂਦੇ ਨੇ ਨਵਾਰ ਵਾਲੇ ਕੱਚੀਆਂ ਥਾਮਾਂ ਤੇ ਕਈ ਵਾਰੀ ਇੰਨੇ ਕਾਮਯਾਬ ਨਹੀਂ ਹੁੰਦੇ ਮਨਜੇ ਸੋ ਉਹ ਵੀ ਜੇ ਕੋਈ ਲਿਆਵੇ ਨਵਾਰ ਵਾਲਾ ਉਹ ਵੀ ਕੰਮ ਆਉਣਗੇ ਲੋਕਾਂ ਦੇ ਜਿਹੜੇ ਫੋਲਡ ਹੋ ਜਾਂਦੇ ਨੇ ਪਰ ਉਹ ਵੀ ਕੋਸ਼ਿਸ਼ ਕਰੋ ਕਿਉਂਕਿ ਇੱਕਦਮ ਕਿਸੇ ਨੂੰ ਅਸੀਂ ਕਹੀਏ ਵੀ 2000 ਚਾਹੀਦਾ ਤੇ ਸ਼ਾਇਦ ਨਹੀਂ ਅਵੇਲੇਬਲ ਹੋਏਗਾ ਸੋ ਜਿਹਦੇ ਕੋਲ ਜਿੱਥੋਂ ਆਉਂਦਿਆ 20 50 100 200 ਜਿੱਥੋਂ ਮਿਲਦੇ ਹੋਣ ਫਿਊਚਰ ਉਹ ਲੋਕਾਂ ਨੂੰ ਮੰਝੇ ਵੀ ਚਾਹੀਦੇ ਹੋਣਗੇ ਜਿਹੜੇ ਉੱਤੇ ਪਲਾਈ ਬੋਰਡ ਲਗਾਉਣਾ ਤੁਸੀਂ ਸਮਝ ਗਏ ਹੋਵੇ ਮੇਰੀ ਗੱਲ ਔਰ ਅਲੱਗ ਇਦਾਂ ਨਹੀਂ ਹੋਰ ਚੀਜ਼ਾਂ ਨੇ ਆਪਾਂ ਬ੍ਰੇਨਸਟਾਰਮਿੰਗ ਕਰ ਸਕਦੇ ਹਾਂ ਕਿ ਕਿਹੜੀਆਂ ਚੀਜ਼ਾਂ ਤੋਂ ਬਿਨਾ ਕੰਮ ਨਹੀਂ ਚੱਲਦਾ ਤੇ ਅੱਛਾ ਲੋਕਾਂ ਨੂੰ ਬਹਿਣ ਲਈ ਪਲਾਸਟਿਕ ਦੀਆਂ ਕੁਰਸੀਆਂ ਤੇ ਘਟੋ-ਘਟ ਚਾਹੀਦੀਆਂ ਹੋਣਗੀਆਂ ਜਿਨ੍ਹਾਂ ਦਾ ਫਰਨੀਚਰ ਘਰ-ਬਾਰ ਮੰਝੇ ਪੀੜੇ ਸਾਡੇ ਸਾਰੇ ਰੁੜਗੇ ਹੋਣਗੇ ਉਹਨਾਂ ਨੂੰ ਪਲਾਸਟਿਕ ਦਾ ਟੇਬਲ ਚੇਹਰਾ ਜਿਹੜੀਆਂ ਸਟੈਗ ਹੋ ਜਾਂਦੀਆਂ ਨੇ ਉਹ ਵੀ ਆਪਾਂ ਦੇ ਸਕਦੇ ਹਾਂ ਸੋ ਹਰ ਚੀਜ਼ ਨੂੰ ਧਿਆਨ ਚ ਰੱਖਿਏ ਜੋ ਤੁਹਾਡੇ ਵੀ ਕਿਸੇ ਦੇ ਦਿਮਾਗ ਚ ਆਂਦਾ ਉਹਨੂੰ ਨੈਟ ਤੇ ਸ਼ੇਅਰ ਕਰੋ ਕਿ ਆ ਚੀਜ਼ਾਂ ਜਿਹੜੀਆਂ ਅੱਗ ਨੂੰ ਲੋਡ ਪੈ ਸਕਦੀ ਹੈ ਲੋਕਾਂ ਨੂੰ ਕਿਉਂਕਿ ਅੱਗ ਉਹਨਾਂ ਲੋਕਾਂ ਕੋਲ ਡੀਜ਼ਲ ਵੀ ਹੈ ਨਹੀਂ ਫਿਊਲ ਵੀ ਹੈ ਨਹੀਂ ਗੈਸ ਸਿਲੰਡਰ ਵੀ ਨਹੀਂ ਲੋਕਾਂ ਨੂੰ ਮਿਲਨੇ ਉਹਨਾਂ ਨੇ ਬਾਲਣਾ ਪਤਾ ਨਹੀਂ ਕਿਹੜਾ ਬਾਲਣਾ ਤੇ ਮੈਂ ਤਾਂ ਆਈਡੀਆ ਸੋਚਦਾ ਰਹਿਣਾ ਕਿ ਜਿਹੜਾ ਇੱਕ ਸਟੋਵ ਹੁੰਦੇ ਨੇ ਜਿਹੜੇ ਬੂਰੇ ਨਾਲ ਚੱਲ ਜਾਂਦੇ ਨੇ ਹਨਾ ਜਾਂ ਲੱਕੜ ਨਾਲ ਸਾਈਡਾਂ ਦੇ ਪਾਣੇ ਚੱਲ ਜਾਂਦੇ ਨੇ ਕੁਛ ਵੀ ਆਪਾਂ ਸੋਚੀਏ ਜੋ ਵੈਸਟ ਕਰ ਸਕਦੇ ਆ ਦੂਜੇ ਦੇ ਨਾਲ ਆਈਡੀਆਜ਼ ਸ਼ੇਅਰ ਕਰਕੇ ਉਹ ਕਰੀਏ ਔਰ ਦੂਸਰੀ ਬੇਨਤੀ ਹੈ ਕਿ ਸਾਰਾ ਜ਼ੋਰ ਆਪਾਂ ਹੁਣ ਨਹੀਂ ਲਾਉਣਾ ਅੱਗੋਂ ਹੁਣ ਜਦੋਂ ਪਾਣੀ ਉਤਰੇ ਤਾਂ ਫਿਰ ਜੀਸੀਬੀ ਮਸ਼ੀਨਾਂ ਦੀ ਟਰੈਕਟਰਾਂ ਦੀ ਟਰਾਲੀਆਂ ਦੀ ਲੋਡ ਪੈਣੀ ਹੈ ਮੈਨ ਪਾਵਰ ਦੀ ਲੋਡ ਪੈਣੀ ਹੈ ਸੋ ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਕਹਿੰਦੇ ਸੱਜਾ ਤੋਂ ਵੇਖ ਖੱਬੇ ਨੂੰ ਤੇ ਖੱਬਾ ਤੋਂ ਵੇਖ ਸੱਜੇ ਨੂੰ ਜੇ ਜਿੰਨੂੰ ਲੋਡ ਹੈ ਤਾਂ ਇਹ ਆ ਗਿਆ ਕੱਲ ਇਹਨੂੰ ਲੋਡ ਹੋਏ ਕਿਤੇ ਵੀ ਆਏਗਾ ਸੋ ਇਹੀ ਇਹ ਆ ਪੰਜਾਬ ਹੈ ਜੇ ਕੋਈ ਪੁੱਛੇ ਨਾ ਪੰਜਾਬ ਕੀ ਹੈ ਤੇ ਆਹ ਜੇ ਪੰਜਾਬ ਹੈ بس ਇਹ ਪੰਜਾਬ ਦੀ ਡੈਫੀਨੇਸ਼ਨ ਹੈ ਇਦਾਂ ਸੋ ਆਪਾਂ ਐਗਜ਼ਾਮਪਲ ਬੰਨਣਾ ਦੁਨੀਆ ਵਾਸਤੇ ਤੇ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਇਹ ਤਾਂ ਬੜੀ ਪੁਰਾਣੀ ਕਹਾਵਤ ਹੈ ਆਪਾਂ ਇਸ ਸਟਰਗਲ ਚ ਇਸ ਸੰਘਰਸ਼ ਚੋਂ ਜਲਦੀ ਬਾਹਰ ਨਿਕਲਾਂਗੇ ਔਰ ਮੈਂ ਅਜੇ ਸਰ ਗੁਰਦਾਸਪੁਰ ਡਿਸਟ੍ਰਿਕਟ ਜੀ ਆਇਆ ਤੇ ਮੈਂ ਐਡਮਿਨਿਸਟ੍ਰੇਸ਼ਨ ਦਾ ਬਹੁਤ ਧੰਨਵਾਦੀ ਹਾਂ ਡਾਕਟਰ ਆਪਣਾ ਡੀਸੀ ਸਾਹਿਬ ਡਾਕਟਰ ਸਾਹਿਬ ਇੱਥੇ ਨੇ ਔਰ ਮੈਡਮ ਆਟੀਓ ਬੈਠੇ ਨੇ ਇਹਨਾਂ ਦੀ ਸਾਰੀ ਟੀਮ ਐਸ ਡੀਐਮ ਸਾਹਿਬ ਸਰਬਾਨ ਬੈਠੇ ਨੇ ਸਾਰੇ ਬਹੁਤ ਧੰਨ ਦੇ ਹੀ ਨੰ ਕੰਮ ਕਰ ਰਹੇ ਨੇ ਤੇ ਅਸੀਂ ਹੋਰ ਬ੍ਰੇਨਸਟਾਰਮਿੰਗ ਕਰ ਰਹੇ ਹਾਂ ਜੀ ਬਹੁਤ ਧੰਨਵਾਦ